ਅੱਜ ਦੇਸ਼ ਦੁਨੀਆ ਦੇ ਵਿੱਚ ਲੋਹੜੀ ਦੇ ਤਿਉਹਾਰ ਮੌਕੇ ਧੂਣੀਆਂ ਦਾ ਨਿੱਘ ਹੋਵੇਗਾ, ਪਰ ਦੂਜੇ ਪਾਸੇ ਮਾਘੀ ਦੇ ਮੌਕੇ ਤੇ ਸਿਆਸੀ ਕਾਨਫਰੰਸਾਂ ਦੇ ਰਾਹੀਂ Punjab ਦੀ ਸਿਆਸਤ ਵੀ ਗਰਮਾਏਗੀ, ਯਾਨੀ ਕਿ ਸਿਆਸਤ ਭਖੇਗੀ। Punjab ਦੀ ਸਿਆਸੀ ਫਿਜ਼ਾ ਫਿਲਹਾਲ ਗਰਮਾ ਚੁੱਕੀ ਹੈ, ਕਿਉਂਕਿ ਆਮ ਆਦਮੀ ਪਾਰਟੀ maghi mela ਮੌਕੇ ਦਹਾਕੇ ਬਾਅਦ press conference ਹੈ ਜਿਹੜੀ ਉਹ ਕਰਨ ਜਾ ਰਹੀ ਹੈ ਤੇ ਭਾਜਪਾ ਨੇ ਵੀ ਸਿਆਸੀ ਕਾਨਫਰੰਸ ਕਰਨ ਦਾ ਐਲਾਨ ਕਰ ਦਿੱਤਾ ਹੈ। ਸੋ ਆਮ ਆਦਮੀ ਪਾਰਟੀ ਅਤੇ ਭਾਜਪਾ ਵੱਲੋਂ ਕਾਨਫਰੰਸਾਂ ਕਰਨ ਦਾ ਐਲਾਨ ਕੀਤਾ ਗਿਆ, ਸਿਆਸੀ ਫਿਜ਼ਾ ਗਰਮਾ ਗਈ ਹੈ। Punjab ਵਿੱਚ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਭਾਰ ਸਮੇਂ 2016 ਵਿੱਚ ਮਾਘੀ ਮੌਕੇ ਕੀਤੀ ਵਿਸ਼ਾਲ ਸਿਆਸੀ ਕਾਨਫਰੰਸ ਤੋਂ ਬਾਅਦ ਇਸ ਵਰੇ ਮੁੜ ਕਾਨਫਰੰਸ ਕੀਤੀ ਜਾ ਰਹੀ ਹੈ। ਅਗਲੇ ਵਰੇ 2027 ਵਿੱਚ ਚੋਣਾਂ ਹੋਣ ਕਰਕੇ ਆਮ ਆਦਮੀ ਪਾਰਟੀ ਮੇਲਾ ਮਾਘੀ ਦੇ ਇਸ ਵੱਡੇ ਮੰਚ ਤੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਤੇ ਆਉਣ ਵਾਲੇ ਸਮੇਂ ਦੀਆਂ ਯੋਜਨਾਵਾਂ ਰੱਖਣ ਦਾ ਮੌਕਾ ਗਵਾਉਣਾ ਨਹੀਂ ਚਾਹੁੰਦੀ। ਮੇਲਾ ਮਾਘੀ ਮੌਕੇ ਲੱਖਾਂ ਲੋਕਾਂ ਦਾ ਇਕੱਠ ਹੋਣਾ ਹੈ, ਵੱਡੀ ਗਿਣਤੀ ਵਿੱਚ ਸੰਗਤ ਨੇ ਗੁਰੂ ਘਰ ਨਤਮਸਤਕ ਹੋਣਾ ਹੈ। ਇਸ ਲਈ ਸਿਆਸੀ ਪਾਰਟੀਆਂ ਲਈ ਇੱਥੇ ਆਪਣੀ ਪਕੜ ਮਜ਼ਬੂਤ ਕਰਨ ਲਈ Punjab ਦੇ ਵੋਟਰਾਂ ਉੱਤੇ ਉਹ ਇਹ ਅਹਿਮ ਮੌਕਾ ਹੁੰਦਾ ਹੈ। ਸੋ ਕਾਨਫਰੰਸ ਲਈ ਪਾਰਟੀ ਦੀ ਦਿੱਲੀ ਤੋਂ ਵਿਸ਼ੇਸ਼ ਟੀਮ ਪ੍ਰਬੰਧਾਂ ਤੇ ਜਗ੍ਹਾ ਦਾ ਜਾਇਜ਼ਾ ਲੈਣ ਵਾਸਤੇ ਆਈ ਹੈ। ਦੂਜੇ ਪਾਸੇ ਅਕਾਲੀ ਦਲ ਨਾਲ ਮਿਲ ਕੇ ਸੱਤਾ ਦਾ ਸੁੱਖ ਭੋਗਣ ਵਾਲੀ ਭਾਰਤੀ ਜਨਤਾ ਪਾਰਟੀ ਚਾਹੇ ਪਹਿਲਾਂ ਕਈ ਵਾਰ ਅਕਾਲੀ ਦਲ ਨਾਲ ਮਾਘੀ ਮੌਕੇ ਕਾਨਫਰੰਸਾਂ ਤੇ ਸਟੇਜ ਸਾਂਝੀ ਕਰ ਚੁੱਕੀ ਹੈ, ਪਰ ਅਕਾਲੀ ਦਲ ਨਾਲੋਂ ਨਾਤਾ ਟੁੱਟਣ ਤੋਂ ਬਾਅਦ ਕਈ ਵਰੇ ਚੁੱਪ ਰਹਿਣ ਉਪਰੰਤ ਇਸ ਵਾਰ ਭਾਜਪਾ ਪਹਿਲੀ ਵਾਰ ਆਪਣੇ ਦਮ ਉੱਤੇ ਸਿਆਸੀ ਕਾਨਫਰੰਸ ਕਰ ਰਹੀ ਹੈ। ਇਸ ਦੇ ਨਾਲ ਹੀ ਭਾਜਪਾ ਬਾਦਲਾਂ ਦੇ ਗੜ੍ਹ ਵਿੱਚ ਦਾਖਲ ਹੋ ਕੇ ਅਕਾਲੀ ਦਲ ਨਾਲ ਗੱਠਜੋੜ ਦੀਆਂ ਚਰਚਾਵਾਂ ਨੂੰ ਵੀ ਰੱਦ ਕਰ ਸਕਦੀ ਹੈ। ਇਸ ਸਬੰਧ ਵਿੱਚ ਭਾਜਪਾ ਦੇ ਆਗੂ ਲਗਾਤਾਰ ਗੱਠਜੋੜ ਦੀਆਂ ਜਿਹੜੀਆਂ ਚਰਚਾਵਾਂ ਨੇ ਉਹਨਾਂ ਦਾ ਖੰਡਨ ਕਰਦੇ ਰਹੇ ਨੇ। ਸੋ ਹੁਣ maghi mela ਮੌਕੇ ਖਾਸ ਸਿਆਸੀ ਕਾਨਫਰੰਸਾਂ ਹੋ ਰਹੀਆਂ ਨੇ, ਇਹਨਾਂ ਉੱਤੇ ਸਭ ਦੀ ਨਜ਼ਰ ਬਣੀ ਰਹੇਗੀ, ਕਿਉਂਕਿ Punjab ਦੇ ਵਿੱਚ ਮਹਿਜ਼ ਇੱਕ ਸਾਲ ਬਾਅਦ 2027 ਦੀਆਂ ਵਿਧਾਨ ਸਭਾ ਚੋਣਾਂ ਵੀ ਹੋਣੀਆਂ ਨੇ।